ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜੇਕਰ ਕਿਸੇ ਪਰਿਵਾਰ ਦੇ ਨਾਲ ਕੋਈ ਮੰਦਭਾਗੀ ਘਟਨਾ ਹੋ ਜਾਵੇ ਤੇ ਉਸ ਤੋਂ ਬਾਅਦ ਜੇ ਪਰਿਵਾਰ ਸਾਥ ਨਾ ਦੇਵੇ, ਖਾਸ ਕਰਕੇ ਸਾਰਾ ਪਰਿਵਾਰ ਸਾਥ ਨਾ ਦੇਵੇ, ਬੱਚੇ ਨੂੰ ਧੋਖਾ ਦੇ ਦੇਵੇ, ਤਾਂ ਉਹ ਉਸ ਬੱਚੀ ਵਾਸਤੇ, ਉਸ ਬੱਚੇ ਵਾਸਤੇ ਬਹੁਤ ਦੁਖਦਾਈ ਸਮਾਂ ਹੁੰਦਾ ਹੈ। ਹਾਲ ਹੀ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਕਪੂਰਥਲਾ ਤੋਂ, ਜਿੱਥੇ ਦਵਿੰਦਰਜੀਤ ਕੌਰ ਨਾਮ ਦੀ ਲੜਕੀ ਦੀ ਸ਼ਾਦੀ ਸੰਦੀਪ ਸਿੰਘ ਦੇ ਨਾਲ ਹੋਈ ਸੀ। ਇਸ ਪਹਿਲੇ ਵਿਆਹ ਦੇ ਵਿੱਚ ਦੋਹੇ ਬਹੁਤ ਖੁਸ਼ ਸਨ, ਪਰ ਕੁਝ ਸਮਾਂ ਬਾਅਦ ਹੀ ਸੰਦੀਪ ਦੀ ਇੱਕ ਹਾਦਸੇ ਦੇ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਦਵਿੰਦਰਜੀਤ ਦੇ ਕੋਲ ਇੱਕ ਬੱਚੀ ਬਚੀ। ਬੱਚੀ ਸਮੇਤ ਸਹੁਰਾ ਪਰਿਵਾਰ ਨੇ ਦਵਿੰਦਰਜੀਤ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਜਦੋਂ ਕੁੜੀ ਦੇ ਮਾਪਿਆਂ ਨੇ ਦਵਿੰਦਰਜੀਤ ਦਾ ਦੂਜਾ ਵਿਆਹ ਕਰਨ ਦੀ ਸੋਚੀ ਤਾਂ ਦਵਿੰਦਰਜੀਤ ਦੇ ਪਹਿਲਾ ਸਹੁਰਾ ਪਰਿਵਾਰ ਬੱਚੀ ਲੈਣ ਵਾਸਤੇ ਉਹਨਾਂ ਦੇ ਕੋਲ ਆ ਗਏ ਕਿ ਤੁਸੀਂ ਅਗਰ ਵਿਆਹ ਕਰਨਾ ਹੈ ਕਰ ਲਓ, ਬੱਚੀ ਨੂੰ ਜਦੋਂ ਮਿਲਣਾ ਹੈ ਮਿਲ ਲਓ, ਜਦੋਂ ਲੈ ਕੇ ਜਾਣਾ ਚਾਹੋ ਬੱਚੀ ਨੂੰ ਲੈ ਕੇ ਜਾ ਸਕਦੇ ਹੋ, ਅਸੀਂ ਤੁਹਾਡੇ ਨਾਲ ਆ। ਪਰ ਉਸ ਤੋਂ ਬਾਅਦ ਅਜਿਹਾ ਕੀ ਹੋਇਆ ਕਿ ਅੱਜ ਇਹ ਮਾਂ ਆਪਣੀ ਬੱਚੀ ਨੂੰ ਮਿਲਣ ਵਾਸਤੇ ਵਿਦੇਸ਼ ਮੰਤਰੀ ਤੋਂ ਲੈ ਕੇ captain amarinder singh ਦੇ ਸਾਹਮਣੇ ਰੋ ਰੋ ਕੇ ਗੁਹਾਰ ਲਗਾ ਰਹੀ ਹੈ ਕਿ ਮੈਨੂੰ ਮੇਰੀ ਬੱਚੀ ਨਾਲ ਮਿਲਵਾ ਦਿਓ।
ਅੱਜ ਮੇਰੀ ਬੱਚੀ ਇਹਨਾਂ ਨੇ ਮੇਰੇ ਤੋਂ ਖੋਹ ਲਈ ਸਰ। ਇਹ ਇਨਸਾਨ ਆਏ ਮੇਰੀ ਇੱਕ ਹੈਲਪ ਕਰਦੇ, ਇਸੇ ਕਰਕੇ ਮੇਰੀ ਬੱਚੀ ਕਰਕੇ ਮੈਂ ਆਪਦੀ ਬੱਚੀ ਨਹੀਂ ਛੱਡ ਸਕਦੀ ਸਰ। ਮੈਂ ਅੱਗੇ ਇਹਨਾਂ ਤੇ ਤਰਸ ਕੀਤਾ ਸੀ, ਪਰ ਇਹਨਾਂ ਨੂੰ ਮੇਰੇ ਤੇ ਤਰਸ ਨਹੀਂ ਆਇਆ। ਜੇ ਮੈਂ ਅੱਗੇ ਇੰਨੇ ਸਾਲ ਪਾਲ ਸਕਦੀ ਹਾਂ, ਮੈਂ ਪਾਲ ਸਕਦੀ ਹਾਂ ਉਹਨੂੰ ਹੁਣ ਵੀ। ਮੈਂ ਇਹਨਾਂ ਦੇ ਘਰ ਵੀ ਰਹਿਣ ਨੂੰ ਤਿਆਰ ਸੀ, ਪਰ ਇਹਨਾਂ ਨੇ ਮੈਨੂੰ ਉਦੋਂ ਵੀ ਨਹੀਂ ਰੱਖਿਆ। ਸਾਰਿਆਂ ਅੱਗੇ ਮੇਰੀ ਰਿਕੁਐਸਟ ਆ, captain amarinder singh ਅੱਗੇ, sushma swaraj ਅੱਗੇ, ਮੈਨੂੰ ਮੇਰਾ ਬੱਚਾ ਲੈ ਕੇ ਦੇਣ ਕਿਸੇ ਤਰ੍ਹਾਂ ਵੀ। ਇਹਨਾਂ ਪ੍ਰੈਸ਼ਰ ਪਾ ਕੇ ਪੁਲਿਸ ਤੋਂ ਮੈਨੂੰ ਧਮਕੀਆਂ ਦੇ ਰਿਹਾ, ਤੇਰਾ ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ, ਸਾਨੂੰ ਬੱਚਾ ਲਿਖ ਦੇ ਰਾਜੀਨਾਮੇ 'ਚ। ਪਰ ਸਰ ਮੈਂ ਇਹਨਾਂ ਨੂੰ ਬੱਚਾ ਨਹੀਂ ਦੇ ਸਕਦੀ। ਮੇਰੀ ਐਕਚੁਅਲੀ ਦੋ ਹਜ਼ਾਰ ਗਿਆਰਾਂ 'ਚ ਮੈਰਿਜ ਹੋਈ ਸੀ ਇੱਥੇ ਰਾਮਪੁਰ ਜਗੀਰ ਸੰਦੀਪ ਸਿੰਘ ਨਾਲ, ਅਤੇ ਤਿੰਨ ਸਾਲ ਬਾਅਦ ਉਹਨਾਂ ਦੀ ਰੋਡ ਐਕਸੀਡੈਂਟ 'ਚ ਡੈਥ ਹੋ ਗਈ। ਅਤੇ ਡੈਥ ਹੋਣ ਤੋਂ ਬਾਅਦ ਡੇਢ ਮਹੀਨੇ ਬਾਅਦ ਮੇਰੇ ਇਨ-ਲਾਜ਼ ਨੇ ਮੈਨੂੰ ਘਰੋਂ ਕੱਢਤਾ। ਮੈਨੂੰ ਅਤੇ ਮੇਰੀ ਦੋ ਸਾਲ ਦੀ ਬੇਟੀ ਸੀਗੀ, ਦੋਨਾਂ ਨੂੰ ਘਰੋਂ ਕੱਢਤਾ। ਅਤੇ ਸਾਡੀ ਕੋਈ ਇਹਨਾਂ ਨੇ ਮੁੜ ਕੇ ਪੁੱਛ ਗਿੱਛ ਨਹੀਂ ਕੀਤੀ। ਮੈਂ ਇਹਨਾਂ ਨੂੰ ਫੋਨ ਲਾਉਂਦੀ ਰਹੀ ਜਾਂ ਕਿੱਦਾਂ, ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਦੇ ਰਿਲੇਟਿਵਸ ਨੂੰ ਵੀ ਲਾਇਆ ਜਾਂ ਕਿੱਦਾਂ, ਕੋਈ ਇਹ ਪੰਚਾਇਤ ਲੈ ਕੇ ਨਹੀਂ ਆਏ, ਕੁਛ ਨਹੀਂ। ਇਹਨਾਂ ਡਾਇਰੈਕਟ ਜਾ ਕੇ ਕੋਰਟ 'ਚ ਮੇਰੇ ਅਗੇਂਸਟ ਕੇਸ ਕਰਤਾ ਬੱਚੇ ਦੀ ਕਸਟਡੀ ਦਾ ਕਿ ਸਾਨੂੰ ਬੱਚਾ ਮਿਲੇ, ਸਾਨੂੰ ਇਹਦੀ ਨਹੀਂ ਲੋੜ, ਸਾਨੂੰ ਬੱਚਾ ਚਾਹੀਦਾ ਹੈ। ਲਾਸਟ ਈਅਰ ਮੇਰੇ ਪੇਰੈਂਟਸ ਨੇ ਮੇਰੀ ਮੈਰਿਜ ਕਰਤੀ ਕੋਕਲਪੁਰ ਕਾਂਚਲੀ ਦੇ ਕੋਲ ਗੁਰਦੇਵ ਸਿੰਘ ਨਾਲ। ਅਤੇ ਮੈਰਿਜ ਤੋਂ ਕੁਛ ਟਾਈਮ ਪਹਿਲਾਂ ਮੈਂ ਬਾਹਰ ਚਲੇ ਗਈ ਸੀ, ਚਾਰ ਪੰਜ ਮਹੀਨੇ ਪਹਿਲਾਂ। ਮੇਰੇ ਪੇਰੈਂਟਸ ਸਾਰੇ ਸਪੇਨ ਆ ਅਤੇ ਮੈਂ ਉੱਥੇ ਚਲੇ ਗਈ।
ਅਤੇ ਉੱਥੇ ਜਾਣ ਤੋਂ ਬਾਅਦ ਚਲੋ ਜਦੋਂ ਮੈਂ ਗਈ ਹਾਂ ਅਤੇ ਇਹਨਾਂ ਨੇ ਵਿੱਚ ਬੰਦੇ ਪਾ ਕੇ ਇੱਕ ਸਹਿਮਤੀ ਨਾਲ ਕਹਿੰਦੇ ਕਿ ਚਲੋ ਵੀ ਤੂੰ ਬੱਚਾ ਸਾਡੇ ਕੋਲ ਛੱਡ ਜਾ, ਵੀ ਉਹਦਾ ਨਹੀਂ ਬਣਿਆ, ਅਸੀਂ ਉਹਦੀ ਕੇਅਰ ਕਰਾਂਗੇ, ਉਹਨੂੰ ਪਾਲਾਂਗੇ, ਤੂੰ ਜਦੋਂ ਆਏਂਗੀ ਤੂੰ ਬੱਚੇ ਨੂੰ ਮਿਲ, ਤੂੰ ਬੱਚੇ ਨੂੰ ਲਿਜਾ ਸਕਦੀ ਹੈ ਜਾਂ ਕਿੱਦਾਂ, ਉਨੀ ਦੇਰ ਬੱਚਾ ਸਾਡੇ ਕੋਲ ਛੱਡ।
ਇਹ ਤਾਂ ਪੱਖ ਰਿਹਾ ਇਸ ਮਾਂ ਦਾ ਜੋ ਗੁਹਾਰ ਲਗਾ ਰਹੀ ਹੈ ਕਿ ਉਸ ਨੂੰ ਉਸ ਦੀ ਬੱਚੀ ਤੋਂ ਵਿਛੋੜ ਦਿੱਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਦਵਿੰਦਰ ਕੌਰ ਦੇ ਸਹੁਰੇ ਦੀ ਕਿ ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਸਲੇ ਦੇ ਉੱਤੇ।
ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਸ਼ਾਦੀ ਹੋਈ ਸੀ, ਇਹਦੇ ਮਾਤਾ ਪਿਤਾ, ਇਹਦੇ ਨਾਨੀ ਜੀ, ਸਾਰਾ ਪਰਿਵਾਰ ਸਾਡੇ ਕੋਲ ਆਏ ਸੀ। ਅਸੀਂ ਉਹਨਾਂ ਨਾਲ ਸ- ਸਾਡੇ ਨਾਲ ਸਹਿਮਤ ਹੋ ਕੇ ਸ਼ਾਦੀ ਹੋਈ ਸੀ। ਠੀਕ ਆ, ਉਦੋਂ ਅਸੀਂ ਲਿਖਤੀ ਨਹੀਂ ਲਿਆ ਤੇ ਪਰ ਇਹਨਾਂ ਨੇ ਸਾਰਿਆਂ ਨੇ ਕੀ ਕਿਹਾ ਸੀ ਕਿ ਵੀ ਇਹ ਬੱਚੀ ਤੁਹਾਡੇ ਕੋਲ ਪੜ੍ਹੂ ਲਿਖੂਗੀ ਤੇ ਤੁਹਾਡੇ ਕੋਲ ਰਹੂਗੀ ਤੇ ਇਹਦੀ ਅਸੀਂ ਮੈਰਿਜ ਕਰਨੀ ਆ। ਅਸੀਂ ਮੈਰਿਜ ਦੇ ਵਿੱਚ ਨਾਲ ਖੁਦ ਸਗੋਂ ਸਹਿਮਤ ਹੋਏ ਆ ਜੀ। ਸੈਕੰਡ ਇਹ ਹੈ ਕਿ ਲੜਕੀ ਦੋ ਸਾਲ ਤੋਂ ਬ੍ਰਿਟਿਸ਼ ਵਿਕਟੋਰੀਆ ਸਕੂਲ ਪੜ੍ਹ ਰਹੀ ਆ। ਮੈਂ ਹੀ ਉਹਦਾ ਸਾਰਾ ਜੋ ਐਡਮਿਸ਼ਨ ਵਗੈਰਾ ਦੋ ਸਾਲ ਬੇਸ਼ੱਕ ਉੱਥੋਂ ਚੈੱਕ ਕਰ ਲਈ ਜਾਵੇ, ਮੇਰੇ ਵੱਲੋਂ ਹੀ ਐਡਮਿਸ਼ਨ ਹੁੰਦੀ, ਮੇਰੇ ਕੋਲ ਹੀ ਉਹ ਰਹਿ ਰਹੀ ਆ ਦੋ ਸਾਲ ਤੋਂ। ਸਾਰੇ ਪਿੰਡ 'ਚ ਵੀ ਪੁੱਛਿਆ ਜਾ ਸਕਦਾ। ਇਹ ਪਹਿਲਾਂ ਮੈਂ ਇਹਨਾਂ ਨੂੰ ਮਿਲਾ ਵੀ ਦਿੰਦਾ ਸੀ, ਸਭ ਮਿਲਦੇ ਸੀ। ਉਸ ਦਿਨ ਤੇ ਇਹ ਧੱਕੇ ਨਾਲ ਬੱਚੀ ਨੂੰ ਚੱਕਣ ਆਏ ਨੇ। ਇਹ ਜਿਹੜਾ ਇਹਦੇ ਹਸਬੈਂਡ ਗੁਰਦੇਵ ਸਿੰਘ ਨਾਲ ਉਹਦੇ ਮਾਮੇ ਸੀ, ਦੋ ਗੱਡੀਆਂ ਦੇ ਗਏ ਸਾਡੇ ਘਰ, ਜ਼ਬਰਦਸਤੀ ਰਾਤ ਨੂੰ ਅੱਠ ਵਜੇ ਦਾਖਲ ਹੋ ਕੇ ਸਾਡੀ ਕੁੱਟਮਾਰ ਕੀਤੀ ਤੇ ਸਾਡਾ ਸਮਾਨ ਭੰਨ ਤੋੜ ਕੀਤੀ ਤੇ ਲੜਕੀ ਨੂੰ ਚੱਕ ਕੇ ਲੈ ਚਲੇ ਸੀ, ਪਰ ਅਸੀਂ ਮਤਲਬ ਆਪਦਾ ਹਿੰਮਤ ਨਾਲ ਨੂੰ ਬੱਚੀ ਨੂੰ ਛੁਡਾ ਲਿਆ। ਬੱਚੀ ਹੁਣ ਵੀ ਬ੍ਰਿਟਿਸ਼ ਵਿਕਟੋਰੀਆ ਸਕੂਲ ਪੜ੍ਹ ਰਹੀ।
ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਹੇ ਪਰਿਵਾਰਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ ਹੈ। ਜੇਕਰ ਦੋ ਦਿਨਾਂ ਦੇ ਵਿੱਚ ਇਹਨਾਂ ਪਰਿਵਾਰਾਂ ਨੇ ਆਪਸੀ ਰਜ਼ਾਮੰਦੀ ਦੇ ਨਾਲ ਕੋਈ ਫੈਸਲਾ ਨਹੀਂ ਕੀਤਾ ਤਾਂ ਫਿਰ ਬਣਦੀ ਕਾਰਵਾਈ ਪੁਲਿਸ ਵੱਲੋਂ ਅੱਗੇ ਕੀਤੀ ਜਾਵੇਗੀ।
ਬੱਚੀ ਦੇ ਲੈਣ ਤੋਂ, ਜਿਸ ਸੰਬੰਧੀ ਦੋਨੇ ਤਰ੍ਹਾਂ ਦੀਆਂ ਐਮ ਐਲ ਆਰ ਸਾਨੂੰ ਮੌਸੂਲ ਹੋਈਆਂ ਸੀ। ਕੱਲ੍ਹ ਦੋਨੇ ਧਿਰਾਂ ਨੇ ਆਪਣੀ ਸਹਿਮਤੀ ਨਾਲ ਦੋ ਦਿਨ ਦਾ ਸਾਡੇ ਕੋਲ ਟਾਈਮ ਮੰਗਿਆ ਕਿ ਦੋ ਦਿਨ ਤੱਕ ਸਾਡੀ ਕੋਈ ਕਾਰਵਾਈ ਨਾ ਕੀਤੀ ਜਾਵੇ। ਅਗਰ ਸਾਡਾ ਕੋਈ ਰਾਜੀਨਾਮਾ ਹੋ ਗਿਆ ਤੁਹਾਨੂੰ ਦੱਸ ਦਿੱਤਾ ਜਾਊਗਾ, ਨਹੀਂ ਤਾਂ ਉਸ ਤੋਂ ਬਾਅਦ ਨਾ ਰਾਜੀਨਾਮਾ ਹੋਇਆ ਤਾਂ ਜੋ ਲੀਗਲੀ ਕਾਰਵਾਈ ਬਣਦੀ ਆ ਉਹ ਦੋਨੇ ਤਰ੍ਹਾਂ ਦੀ ਕੀਤੀ ਜਾਏਗੀ।
ਗੁਰੂ ਪਿਆਰਿਓ, ਅਜਿਹੇ ਮਾਹੌਲ ਦੇ ਵਿੱਚ ਬੱਚਿਆਂ ਉੱਤੇ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਦਵਿੰਦਰਜੀਤ ਨੂੰ ਵੀ ਅਤੇ ਉਹਨਾਂ ਦੇ ਸਹੁਰੇ ਪਰਿਵਾਰ ਨੂੰ ਵੀ ਸੋਚਣਾ ਚਾਹੀਦਾ ਹੈ ਬੱਚੇ ਦੀ ਮਾਨਸਿਕ ਸਥਿਤੀ ਬਾਰੇ। ਜੇਕਰ ਬੱਚੇ ਨੂੰ ਮਾਂ ਦਾ ਅਤੇ ਦਾਦਾ ਦਾਦੀ ਦਾ, ਨਾਨਾ ਨਾਨੀ ਦਾ, ਸਾਰਿਆਂ ਦਾ ਹੀ ਪਿਆਰ ਮਿਲਦਾ ਹੈ ਤਾਂ ਉਸ ਤੋਂ ਚੰਗਾ ਕੁਝ ਨਹੀਂ ਹੋ ਸਕਦਾ। ਤੇ ਇਹਨਾਂ ਪਰਿਵਾਰਾਂ ਨੂੰ ਚਾਹੀਦਾ ਹੈ ਕਿ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਬੱਚੇ ਦੀ ਖੁਸ਼ੀ ਵਾਸਤੇ, ਬੱਚੇ ਦੀ ਚੰਗੀ ਸਿਹਤ ਤੇ ਚੰਗੀ ਪਰਵਰਿਸ਼ ਵਾਸਤੇ ਉਹ ਆਪਸੀ ਕਲੇਸ਼ ਮੁਕਾ ਕੇ ਬੱਚੇ ਨੂੰ ਇੱਕ ਅੱਛਾ ਮਾਹੌਲ ਦੇਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।